ਫੋਨ ਤੇ ਗੱਲ ਕਰਦਾ ਪਿਆ, ਨਾਲੇ ਸਾਈਡ ਤੇ ਰੱਖ ਲੈ ਬਾਲਟੀ।
ਤੇ ਬਾਲਟੀ ਤਾਂ ਸਾਈਡ ਤੇ ਪਈ ਆ, ਸਾਰੇ ਪੈੜਾਂ ਕਰਤੀਆਂ ਨੇ, ਹੁਣੀ ਵਾਈਪਰ ਲਾ ਕੇ ਹਟੀ ਆ ਜੇ ਮੈਂ।
ਤੇ ਮੈਂ ਤੇ ਫਿਰ ਮੈਂ ਕੀ ਕਰਾਂ? ਕੰਮ ਨਹੀਂ ਕਰਨਾ ਮੈਂ?
ਤੇ ਤੁਸੀਂ ਦੇਖ ਕੇ ਤੁਰ ਪੋ।
ਹਾਂਜੀ ਭਾਜੀ, ਪਹੁੰਚ ਗਿਆ। ਆ ਕਰੋ ਗੱਲ ਭਾਜੀ ਨਾਲ। ਆ ਵੀਰੇ, ਕਰਿਓ ਗੱਲ ਪਾਰਟੀ ਨਾਲ।
ਮੈਂ ਕਿਉਂ ਕਰਾਂ?
ਭਾਜੀ ਕਰ ਲੋ, ਮਸਾਂ ਉਹਨੇ ਕਾਲ ਚੱਕੀ ਆ।
ਬਿਜ਼ਨਸ ਤੂੰ ਸਾਂਭਦਾ ਨਾ, ਪਾਰਟੀਆਂ ਨਾਲ ਗੱਲਾਂ ਤੂੰ ਕਰੇਂਗਾ ਕਿ ਮੈਂ ਕਰੂੰਗਾ?
ਉਹ ਭਾਜੀ ਤੁਹਾਡਾ ਪਹਿਲੇ ਦਾ ਜਾਣਦਾ ਪਾਰਟੀ ਵਾਲਾ।
ਆਪੇ ਕਰੋ।
ਭਾਜੀ ਬਿਜ਼ੀ ਨੇ ਭਾਜੀ, ਥੋੜੀ ਦੇਰ ਤੱਕ ਕਰਾਨਾ ਗੱਲ। ਓਕੇ। ਭਾਜੀ ਆਹ ਕੀ ਕੀਤਾ ਤੁਸੀਂ?
ਤੂੰ ਕੀ ਕਰਕੇ ਆਇਆ ਬਾਹਰ?
ਭਾਜੀ ਮੈਂ ਤਾਂ ਕੁਝ ਕੀਤਾ ਵੀ ਨਹੀਂ ਬਾਹਰ, ਉਹ ਤਾਂ ਮੈਂ ਆ ਰਿਹਾ ਸੀ, ਬਾਲਟੀ ਪਈ ਸੀ ਰਸਤੇ 'ਚ।
ਕੰਮ ਨਾ ਕਰੇ ਬੰਦਾ, ਹੈਂ? ਤੇਰਾ ਧਿਆਨ ਕਿੱਥੇ ਸੀਗਾ?
ਭਾਜੀ ਮੈਂ ਤਾਂ ਤੁਹਾਡੇ ਨਾਲ ਗੱਲ ਕਰਾਉਣ ਆ ਰਿਹਾ ਸੀ ਪਾਰਟੀ ਦੀ।
ਐਡੀ ਵੀ ਕੀ ਕਾਹਲੀ ਸੀ ਤੈਨੂੰ, ਐਡੀ ਵੱਡੀ ਬਾਲਟੀ ਨਹੀਂ ਦਿਖੀ? ਨਾਲੇ ਮੇਰੀ ਗੱਲ ਸੁਣ, ਮੈਂ ਤੁਹਾਨੂੰ ਨੋਟਿਸ ਕਰ ਰਿਹਾ, ਤੁਹਾਡਾ ਕੁਝ ਸਹੀ ਨਹੀਂ ਚੱਲ ਰਿਹਾ। ਮੈਨੂੰ ਸਾਫ਼-ਸਾਫ਼ ਦੱਸ ਦੇ ਕੀ ਇਹ ਚੱਕਰ ਆ।
ਭਾਜੀ ਸਹੀ ਚੱਲ ਰਿਹਾ ਸਭ ਕੁਝ।
ਬਾਵੇ, ਤੇਰੇ ਵਿਆਹ ਨੂੰ ਨਾ ਛੇ ਮਹੀਨੇ ਹੋਏ ਆ ਅਜੇ, ਠੀਕ ਹੈ? ਆ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ। ਨਿੱਕੀ ਨਿੱਕੀ ਨੋਕ ਝੋਕ ਤੇ ਨਾ ਲੜਨਾ ਨਹੀਂਗਾ ਆਪਾਂ। ਪਰਿਵਾਰ ਨੂੰ ਸਾਂਭ ਕੇ ਰੱਖਣਾ, ਬਣਾ ਕੇ ਰੱਖਣਾ। ਤੇ ਤੂੰ ਕੀ ਕਰ ਰਿਹਾ?
ਭਾਜੀ ਹੁਣ ਮੈਂ ਕੀ ਕਰਾਂ? ਨਿੱਕੀ ਨਿੱਕੀ ਗੱਲ ਤੇ ਉਹ ਰੁੱਸ ਜਾਂਦੀ ਆ, ਗੁੱਸਾ ਕਰ ਲੈਂਦੀ ਆ।
ਜੇ ਉਹ ਰੁੱਸ ਜਾਂਦੀ ਆ ਜਾਂ ਗੁੱਸਾ ਕਰਦੀ ਆ, ਕੌਣ ਮਨਾਊਗਾ? ਤੁਸੀਂ ਇੱਕ ਦੂਜੇ ਦੇ ਜੀਵਨ ਸਾਥੀ ਹੋ, ਇੱਕ ਦੂਜੇ ਨਾਲ ਲਾਵਾਂ ਲਈਆਂ ਨੇ ਤੁਸੀਂ। ਇਸ ਰਿਸ਼ਤੇ ਦਾ ਮਤਲਬ ਪਤਾ ਹੈ ਤੈਨੂੰ? ਹਰੇਕ ਦੁੱਖ ਸੁੱਖ ਦੇ ਵਿੱਚ ਕਿਹਨੇ ਖੜਨਾ? ਤੂੰ ਖੜਨਾ। ਜੇ ਉਹਨੂੰ ਕਿਸੇ ਗੱਲ ਦਾ ਗੁੱਸਾ ਲੱਗਦਾ, ਤੂੰ ਮਨਾਉਣਾ। ਜੇ ਉਹ ਕਿਤੇ ਗਲਤ ਹੈ, ਤੂੰ ਸਮਝਾਉਣਾ ਹੈ। ਤੁਸੀਂ ਸਮਝਾਉਣ ਦੀ ਬਜਾਏ ਇੱਕ ਦੂਜੇ ਨਾਲ ਆਰਗੂਮੈਂਟ ਕਰਦੇ ਹੋ। ਮੈਂ ਸਵੇਰ ਦਾ ਨੋਟਿਸ ਕਰ ਰਿਹਾ ਤੁਹਾਨੂੰ। ਜੇ ਤੁਸੀਂ ਇੱਕ ਦੂਜੇ ਨੂੰ ਨਹੀਂ ਸਮਝੋਗੇ ਤਾਂ ਕੌਣ ਸਮਝੂਗਾ, ਮੈਨੂੰ ਦੱਸੋ? ਮੇਰਾ ਫਰਜ਼ ਹੈ ਤੁਹਾਨੂੰ ਸਮਝਾਉਣਾ। ਦੇਖ, ਹਜੇ ਰਿਸ਼ਤੇ ਦੀ ਸ਼ੁਰੂਆਤ ਹੈ। ਜੇ ਤੁਸੀਂ ਸਮਝ ਜਾਓਗੇ, ਅੱਗੇ ਜਾ ਕੇ ਔਖਾ ਨਹੀਂ ਹੋਊਗਾ। ਨਹੀਂ ਤਾਂ ਦੁਨੀਆ ਵੱਲ ਨਜ਼ਰ ਮਾਰ ਕੇ ਦੇਖੋ ਕੀ ਕੀ ਚੱਲਦਾ ਪਿਆ। ਇੱਦਾਂ ਰਿਸ਼ਤੇ ਖਰਾਬ ਹੋ ਜਾਂਦੇ ਨੇ ਬਾਵੇ, ਸਮਝ ਗਿਆ? ਨਿੱਕੀਆਂ ਨਿੱਕੀਆਂ ਗੱਲ ਤੇ ਲੜਨਾ ਛੱਡੋ। ਸਗੋਂ ਜੇ ਕੋਈ ਗਲਤੀ ਹੁੰਦੀ ਉਹਨੂੰ ਇਗਨੋਰ ਕਰੀਦਾ ਹੁੰਦਾ। ਸਗੋਂ ਇੱਕ ਦੂਜੇ ਦੀ ਗੱਲ ਸੁਣੋ, ਇੱਕ ਦੂਜੇ ਨੂੰ ਸਮਝੋ, ਇਹ ਰਿਸ਼ਤਾ ਮਜ਼ਬੂਤ ਕਰੋ। ਇਹ ਤਾਂ ਹੈ ਨਹੀਂ ਅੱਜ ਦਾ ਰਿਸ਼ਤਾ, ਸਾਰੀ ਉਮਰ ਨਿਭਾਉਣੀ ਹੈ ਨਾ।
ਹਾਂਜੀ ਭਾਜੀ।
ਫੇਰ ਨਿੱਕੀਆਂ ਨਿੱਕੀਆਂ।